ਇਸ ਦਿਨ ਮਾਤਾ ਗੰਗਾ ਜੀ ਇਸ ਅਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਪਹੁੰਚੇ ਸੀ ਔਰ ਬਾਬਾ ਬੁੱਢਾ ਸਾਹਿਬ ਜੀ ਨੇ ਸੰਤਾਨ ਪ੍ਰਾਪਤੀ ਵਾਸਤੇ ਅਰਦਾਸ ਕੀਤੀ, ਜੋ ਵਾਹਿਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋਈ। ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਜਿਵੇਂ ਸਾਲਾਨਾ ਜੋੜ ਮੇਲਾ ਵੀਹ ਇੱਕੀ ਬਾਈ ਅੱਸੂ ਨੂੰ ਬੜੇ ਪਿਆਰ ਸ਼ਰਧਾ ਸਹਿਤ ਮਨਾਇਆ ਜਾਂਦਾ ਹੈ, ਇਸ ਵਿਚਾਰ ਨੂੰ ਹੀ ਲੈ ਕੇ, ਇਸ ਇਤਿਹਾਸਕ ਮਹੱਤਤਾ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਅੱਜ ਵੀ ਤੁਸੀਂ ਜਦੋਂ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਆਉਂਦੇ ਹੋ, ਤੁਸੀਂ ਵੇਖਦੇ ਹੋ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਪਹੁੰਚਦੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੀਆਂ ਨੇ। ਇੱਕ ਭਾਵਨਾ ਬਣੀ ਹੋਈ ਹੈ ਕਿ ਜਿਸ ਦੀ ਸੰਤਾਨ ਨਹੀਂ ਹੈਗੀ, ਜੋ ਬਾਬਾ ਬੁੱਢਾ ਸਾਹਿਬ ਦੇ ਸਥਾਨ 'ਤੇ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਅਰਦਾਸ ਕਰੇ ਤੇ ਵਾਹਿਗੁਰੂ ਅਕਾਲ ਪੁਰਖ ਦੇ ਘਰ ਦੇ ਵਿੱਚੋਂ ਜੇ ਕੋਈ ਧੀ ਮੰਗਦਾ ਉਹਨੂੰ ਧੀ ਮਿਲ ਜਾਂਦੀ ਹੈ, ਜੋ ਪੁੱਤ ਮੰਗਦਾ ਉਹਨੂੰ ਪੁੱਤ ਮਿਲ ਜਾਂਦਾ ਹੈ। ਇਕੱਲਾ ਧੀ ਪੁੱਤ ਹੀ ਨਹੀਂ, ਮੈਂ ਤਾਂ ਵੇਖਿਆ ਹੈ ਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਅਸੀਂ ਜੋ ਵੀ ਮੰਗੀਏ ਸਾਨੂੰ ਮਿਲਦਾ ਹੈ। ਗੱਲ ਇਹ ਹੈ ਕਿ ਸਾਡੀ ਭਾਵਨਾ ਸਮਰਪਿਤ ਹੋਣੀ ਚਾਹੀਦੀ ਹੈ। ਸੋ ਅੱਜ ਵੀ ਬਹੁਤ ਸਾਰੇ ਮਾਈ ਭਾਈ ਆਉਂਦੇ ਨੇ ਜਿਹੜੇ ਕਹਿੰਦੇ ਲੰਮਾ ਸਮਾਂ ਹੋ ਗਿਆ ਸੀ ਜੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਜਦੋਂ ਦਾ ਅਸੀਂ ਬਾਬਾ ਬੁੱਢਾ ਸਾਹਿਬ ਆਉਣ ਲੱਗ ਪਏ, ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਲੱਗ ਪਏ, ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਧੀ ਦੀ ਦਾਤ ਬਖਸ਼ੀ ਹੈ, ਸਾਨੂੰ ਪੁੱਤ ਦੀ ਦਾਤ ਬਖਸ਼ੀ ਹੈ। ਵਧੇਰੇ ਕਰਕੇ ਸੰਗਤ ਦੀ ਭਾਵਨਾ ਇਹ ਹੈ, ਭਾਵੇਂ ਕਿ ਮੁਰਾਦਾਂ ਤੇ ਹੋਰ ਵੀ ਸਾਰੀਆਂ ਬਾਬਾ ਬੁੱਢਾ ਸਾਹਿਬ ਦੇ ਘਰ ਚੋਂ ਮਿਲਦੀਆਂ ਨੇ। ਅੱਜ ਵੀ ਤੁਸੀਂ ਜਦੋਂ ਦੇਖੋਗੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਮਿੱਸੇ ਪ੍ਰਸ਼ਾਦੇ ਝੋਲੀ ਵਿੱਚ ਪਵਾ ਰਹੀਆਂ ਨੇ। ਤੇ ਗੁਰੂ ਨਾਨਕ ਦਾ ਦਰ ਹੀ ਐਸਾ ਹੈ, ਕਿਉਂਕਿ ਜਿਹੜੀ ਦਾਤ ਗੁਰੂ ਨਾਨਕ ਦੇ ਘਰ ਚੋਂ ਨਾ ਮਿਲੇ, ਉਹ ਦਾਤ ਸਾਨੂੰ ਕਿਤੇ ਵੀ ਨਹੀਂ ਮਿਲ ਸਕਦੀ। ਮੈਂ ਆਪ ਜੀ ਨੂੰ ਵੀ ਬੇਨਤੀ ਕਰਾਂਗਾ, ਗੁਰੂ ਨਾਨਕ ਦਾ ਧਿਆਨ ਧਰ ਕੇ ਅਸੀਂ ਅਰਦਾਸ ਕਰਿਆ ਕਰੀਏ, ਆਪ ਬਾਣੀ ਪੜ੍ਹਿਆ ਕਰੀਏ, ਗੁਰੂ ਗ੍ਰੰਥ ਸਾਹਿਬ ਨੂੰ ਪ੍ਰਤੱਖ ਤੇ ਸਮਰੱਥ ਜਾਣਦਿਆਂ ਹੋਇਆਂ ਜੋ ਵੀ ਅਸੀਂ ਉਹਦੇ ਦਰ 'ਤੇ ਝੋਲੀ ਅੱਡ ਕੇ ਮੰਗਾਂਗੇ, ਗੁਰੂ ਦੇ ਭਰੋਸੇ ਨਾਲ ਕਹਿਣਾ ਉਹ ਦਾਤ ਸਾਡੀ ਝੋਲੀ ਵਿੱਚ ਪੈ ਜਾਏਗੀ।
ਐਤਕੀ ਮੇਲੇ ਵਿੱਚ ਕਿੰਨੀ ਕੁ ਸੰਗਤ ਆਉਂਦੀ ਆ? ਹਰੇਕ ਤਰ੍ਹਾਂ ਲੱਖਾਂ ਦੀ ਸੰਗਤ ਆਉਂਦੀ ਸੀ ਐਤਕੀ ਕੋਈ?
ਤਕਰੀਬਨ ਵੇਖਿਆ ਜਾਵੇ ਜੀ ਅੱਠ ਦਸ ਲੱਖ ਦੇ ਕਰੀਬ ਜਿਹੜੀ ਆ ਸੰਗਤ ਪਹੁੰਚ ਜਾਂਦੀ ਹੈ, ਪਰ ਐਤਕੀ ਜਿਹੜਾ ਫਲੱਡ ਆਉਣ ਕਰਕੇ, ਹੜ੍ਹਾਂ ਦੀ ਸਥਿਤੀ ਕਾਰਨ ਕਰਕੇ ਸ਼ਾਇਦ ਹੋ ਸਕਦਾ ਹੈ ਸੰਗਤ ਥੋੜ੍ਹੀ ਗਿਣਤੀ ਘੱਟ ਜਾਵੇ, ਪਰ ਬਹੁਤੀ ਨਹੀਂ, ਫਿਰ ਵੀ ਕਰੀਬ ਸੱਤ ਅੱਠ ਲੱਖ ਦੇ ਕਰੀਬ ਸੰਗਤਾਂ ਆਵੇਗੀ ਆਵੇਗੀ, ਇਹ ਸੁਭਾਵਿਕ ਹੈ। ਕਮੇਟੀ ਸਮੂਹ ਸੁਸਾਇਟੀਆਂ, ਕਾਰ ਸੇਵਾ ਵਾਲੇ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ ਅਤੇ ਸਮੁੱਚੀਆਂ ਸਭਾ ਸੁਸਾਇਟੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਐਤਕੀ ਵਾਰ ਵੀ ਇੱਕੀ ਬਾਈ ਅੱਸੂ ਦੇ ਮੁਤਾਬਕ ਪੰਜ, ਛੇ, ਸੱਤ ਅਕਤੂਬਰ ਨੂੰ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਠੱਠਾ, ਜ਼ਿਲ੍ਹਾ ਤਰਨਤਾਰਨ ਵਿਖੇ ਸਾਲਾਨਾ ਜੋੜ ਮੇਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਆਪ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ। ਮੈਂ ਥੋੜ੍ਹਾ ਜਿਹਾ ਆਪ ਜੀ ਨੂੰ ਵੇਰਵਾ ਦੇਣਾ ਚਾਹੁੰਦਾ ਹਾਂ, ਕਿਉਂਕਿ ਚਾਰ ਅਕਤੂਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਨੇ ਆਰੰਭ ਹੋਣਗੇ ਸਾਢੇ ਦਸ ਵਜੇ।
ਪੰਜ ਅਕਤੂਬਰ ਨੂੰ ਬਾਬਾ ਬੁੱਢਾ ਸਾਹਿਬ ਦੇ ਅਸਥਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਰਵਾਨਾ ਹੋਵੇਗਾ, ਜੋ ਇੱਥੋਂ ਬਘਿਆੜੀ ਮੋੜ, ਸਵਰਗਾਪੁਰੀ ਮੋੜ, ਝਬਾਲ, ਮਾਈ ਭਾਗੋ ਜੀ ਦੇ ਗੁਰਦੁਆਰੇ, ਬੀਬੀ ਵੀਰੋ ਜੀ ਦੇ ਸਥਾਨ ਤੇ ਦਰਸ਼ਨ ਕਰਕੇ ਨਿੱਕੀ ਝਬਾਲ ਦੇ ਰਸਤੇ ਠੱਠੇ ਮੋੜ ਤੋਂ ਮੁੜ ਸੰਪੰਨ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਹੋਵੇਗਾ। ਸੋ ਇਸੇ ਹੀ ਦਿਨ ਤਕਰੀਬਨ ਦਸ ਕੁ ਵਜੇ ਦੀਵਾਨ ਸਜ ਜਾਣਗੇ, ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕਵੀਸ਼ਰੀ ਜਥੇ ਹਾਜ਼ਰੀ ਲਗਵਾਉਣਗੇ। ਇਹ ਰਾਤ ਭਰ ਤੱਕ ਜਿਹੜੇ ਨੇ ਦੀਵਾਨ ਸਜੇ ਰਹਿਣਗੇ। ਛੇ ਅਕਤੂਬਰ ਵਾਲੇ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਵੇਗੀ। ਅੱਠ ਕੁ ਵਜੇ, ਨੌ ਕੁ ਵਜੇ ਦੇ ਕਰੀਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੁਨਹਿਰੀ ਪਾਲਕੀ ਵਿੱਚ ਸ਼ੋਭਨੀਕ ਕਰਕੇ ਸਾਰੀਆਂ ਸੰਗਤਾਂ ਹਰਜਸ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਸਰੋਵਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ, ਜਿਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਔਰ ਵੱਖ-ਵੱਖ ਸਕੂਲਾਂ ਕਾਲਜਾਂ ਦੇ ਬੱਚੇ ਗੱਤਕੇ ਦੇ ਜੌਹਰ ਦਿਖਾਉਂਦੇ ਨੇ ਔਰ ਹਰਜਸ ਕਰਦਿਆਂ ਹੋਇਆਂ ਦੀਵਾਨ ਹਾਲ ਵਿਖੇ ਪਹੁੰਚਦੀਆਂ ਨੇ, ਜਿਸ ਅਸਥਾਨ ਤੇ ਜਾ ਕੇ ਦੋ ਦਿਨ ਵਾਸਤੇ ਦੀਵਾਨ ਸਜ ਜਾਂਦੇ ਨੇ ਨਿਰੰਤਰ, ਜਿਹਦੇ ਵਿੱਚ ਨਾਮਵਰ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕਵੀਸ਼ਰੀ ਜਥੇ ਹਾਜ਼ਰੀ ਲਗਵਾਉਂਦੇ ਨੇ। ਇਸੇ ਤਰ੍ਹਾਂ ਸੱਤ ਅਕਤੂਬਰ ਵਾਲੇ ਦਿਨ ਅੰਮ੍ਰਿਤ ਸੰਚਾਰ ਹੁੰਦਾ ਹੈ, ਜਿਹਦੇ ਵਿੱਚ ਅੰਮ੍ਰਿਤ ਬਲਾਖੀ ਅੰਮ੍ਰਿਤ ਪਾਨ ਕਰਕੇ ਆਪਣੇ ਲੋਕ ਪਰਲੋਕ ਨੂੰ ਸੁਹੇਲਾ ਬਣਾਉਂਦੇ ਨੇ। ਔਰ ਇਸ ਤੋਂ ਉਪਰੰਤ ਜਿਹੜਾ ਦੀਵਾਨ ਦੀ ਸਮਾਪਤੀ ਤੋਂ ਉਪਰੰਤ ਜਿਹੜੇ ਨੇ ਵੱਖ-ਵੱਖ ਪ੍ਰਸਿੱਧ ਨਾਮਵਰ ਟੀਮਾਂ ਜਿਹੜੀਆਂ ਕਬੱਡੀ ਦੀਆਂ, ਉਹਨਾਂ ਵਿੱਚ ਮੈਚ ਵੀ ਹੁੰਦੇ ਨੇ। ਉਹਦੇ ਵਿੱਚ ਬਹੁਤ ਜ਼ਿਆਦਾ ਸੰਗਤਾਂ ਦੇ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਔਰ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਰਬਦਿਆਲ ਸਿੰਘ ਜੀ ਔਰ ਸਮੁੱਚੀ ਗੁਰਦੁਆਰਾ ਸਾਹਿਬ ਜੀ ਦੀ ਮੈਨੇਜਮੈਂਟ ਜਿਹੜੀ ਹੈ, ਜਿੰਨੇ ਵੀ ਮੁਲਾਜ਼ਮ ਨੇ, ਉਹ ਹਰ ਪੱਖ ਤੋਂ ਜਿੱਥੇ ਆਪ ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਨੇ, ਉੱਥੇ ਆਈ ਹੋਈ ਸੰਗਤ ਦੇ ਵਾਸਤੇ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਮੁਕੰਮਲ ਕੀਤੇ ਹੋਏ ਨੇ। ਔਰ ਦੂਸਰਾ, ਇਸ ਸੰਗਤ ਵਿੱਚ ਪਹੁੰਚਣ ਵਾਲਿਆਂ ਨੂੰ ਮੈਂ ਨਵੇਂ ਸਿਰੇ ਤੋਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ, ਜਿੰਨਾ ਵੀ ਤੁਸੀਂ ਗੁਰਮੁਖ ਪਿਆਰਿਆਂ ਨੇ ਗੁਰੂ ਕੇ ਲੰਗਰ ਲਗਾਉਣੇ ਨੇ, ਇੱਕ ਲੰਗਰ ਸਾਦੇ ਲਗਾਏ ਜਾਣ ਔਰ ਲੰਗਰਾਂ ਦੇ ਵਿੱਚ ਸਾਊਂਡ ਸਿਸਟਮ ਨਾ ਲਾਇਆ ਜਾਵੇ, ਕਿਉਂਕਿ ਅਸੀਂ ਬਹੁਤ ਆਵਾਜ਼ ਉਹਨਾਂ ਦੀ ਛੱਡੀ ਹੁੰਦੀ ਹੈ, ਦੀਵਾਨ ਹਾਲ ਵਿਖੇ ਨਹੀਂ ਬੈਠਦੇ ਕਿ ਢਾਡੀ ਕੀ ਬੋਲ ਰਹੇ ਨੇ, ਕਵੀਸ਼ਰ ਕੀ ਦੱਸ ਰਹੇ ਨੇ, ਇਤਿਹਾਸ ਸੁਣਨ ਤੋਂ ਅਸੀਂ ਵਿਰਵੇ ਰਹਿ ਜਾਂਦੇ ਹਾਂ। ਜਿੱਥੇ ਅਸੀਂ ਗੁਰੂ ਕੇ ਲੰਗਰ ਲਾਉਣੇ ਨੇ, ਜਿਵੇਂ ਆਪਾਂ ਬੇਨਤੀ ਕੀਤੀ ਸਾਦੇ ਲੰਗਰ ਲਾਏ ਜਾਣ, ਮੁਕਾਬਲੇਬਾਜ਼ੀ 'ਚ ਨਹੀਂ, ਉਹਦੇ ਨਾਲ ਦੀ ਨਾਲ ਇੱਕ ਫਸਟ ਏਡ ਦਾ ਵੀ ਪ੍ਰਬੰਧ ਹੋਣਾ ਚਾਹੀਦਾ, ਮੈਡੀਕਲ ਕੈਂਪ ਦਾ ਵੀ ਪ੍ਰਬੰਧ ਹੋਣਾ ਚਾਹੀਦਾ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਬਾਬਾ ਬੁੱਢਾ ਚੈਰੀਟੇਬਲ ਹੌਸਪੀਟਲ ਦੇ ਵੱਲੋਂ ਵੀ ਇਹ ਕੈਂਪ ਲਗਾਇਆ ਜਾਂਦਾ, ਤਾਂ ਕਿ ਜਿੱਥੇ ਅਸੀਂ ਗੁਰੂ ਕੇ ਲੰਗਰ ਲਗਾਉਣੇ ਆ, ਉਹਦੇ ਨਾਲ ਨਾਲ ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ।
ਇੱਕ ਜਿਹੜੇ ਅਸੀਂ ਟਰੈਕਟਰਾਂ ਦੇ ਉੱਪਰ ਆਉਣੇ ਆ, ਕਿਉਂਕਿ ਅੱਜ ਵੱਡੇ ਵੱਡੇ ਬੇਸ ਲੱਗੇ ਹੁੰਦੇ ਨੇ, ਕੰਨ ਪਾੜਨ ਦੀਆਂ ਆਵਾਜ਼ਾਂ ਹੁੰਦੀਆਂ, ਆਵਾਜ਼ ਕਿਸੇ ਦੀ ਸੁਣਾਈ ਨਹੀਂ ਦਿੰਦੀ। ਚਾਰ ਚਾਰ ਜਣੇ ਮੋਟਰਸਾਈਕਲਾਂ 'ਤੇ ਸਵਾਰ ਹੁੰਦੇ, ਉਹ ਬੇਗਾਨੇ ਨਹੀਂ, ਆਪਣੇ ਬੱਚੇ ਨੇ। ਆਪਾਂ ਉਹਨਾਂ ਨੂੰ ਵੀ ਪਿਆਰ ਨਾਲ ਸਮਝਾਈਏ ਕਿ ਅਸੀਂ ਬਾਬਾ ਬੁੱਢਾ ਸਾਹਿਬ ਦੇ ਘਰ ਚੱਲੇ ਹਾਂ, ਗੁਰੂ ਦੀਆਂ ਖੁਸ਼ੀਆਂ ਲੈਣੀਆਂ, ਆਪਾਂ ਖਰੂਦ ਕਰਕੇ ਕੁਛ ਨਹੀਂ ਲੈਣਾ, ਨਾ ਸਾਨੂੰ ਮਿਲਣਾ ਹੈ ਖਰੂਦ ਕੀਤਿਆਂ, ਅਸੀਂ ਬੜੀ ਨਿਰਮਾਣਤਾ ਨਾਲ ਜਾਈਏ। ਸੋ ਮੈਂ ਬੜੀ ਆਸ ਕਰਦਾ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਆਪ ਮੇਰੀ ਬੇਨਤੀ ਨੂੰ ਜ਼ਰੂਰ ਸਵੀਕਾਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।